ਅੱਜ ਧੁੱਪ ਕਿੰਨੀ ਵਧੀਆ ਹੈ ਹਨਾ।
ਹਾਂ, ਹੋਰ ਵੀਰੇ, ਹੁਣ ਤੇ ਉਹ ਵੀ ਪੰਜਾਬੀ ਬੋਲਣ ਲੱਗ ਗਈ ਮਾੜੀ ਮੋਟੀ।
ਹੋਰ।
ਹਾਂ ਭੈਣ, ਹੁਣ ਤਾਂ ਬੋਲ ਲੈਂਦੀ ਆ ਮਾੜਾ ਮੋਟਾ ਜਿਹਾ।
ਹੁਣ ਤਾਂ ਸਮਝ ਵੀ ਲੈਂਦੀ ਹੈ ਸਾਡੀਆਂ ਗੱਲਾਂ।
ਹਾਂ, ਚੱਲ ਵਧੀਆ ਹੈ, ਜੇ ਸਮਝ ਲਿਆ ਕਰੇ ਤਾਂ ਚੰਗਾ ਹੀ ਹੈ, ਨਹੀਂ ਦੇਖ ਲੈ ਜਦੋਂ ਆਈ ਸੀ ਕਿੰਨਾ ਭੜਥੂ ਪੈਂਦਾ ਸੀ।
ਹਾਏ ਨਹੀਂ ਭਰਜਾਈ, ਹੁਣ ਉਹਨੂੰ ਰੋਟੀ ਟੁੱਕ ਵੀ ਸਿਖਾ ਦੇ ਮਾੜਾ ਮੋਟਾ, ਸਾਡੇ ਪੰਜਾਬੀਆਂ ਦਾ ਜੋ ਖਾਣਾ ਹੁੰਦਾ ਉਹਨੂੰ ਉਹ ਬਣਾ ਕੇ ਖਿਲਾ।
ਇਹ ਕੀ ਕਰਾਂ, ਜਦੋਂ ਰੋਟੀ ਟੁੱਕ ਦੀ ਵਾਰੀ ਆਉਂਦੀ ਹੈ ਪਹਿਲਾਂ ਚਾਵਲ ਕਹਿ ਦਿੰਦੀ ਆ, ਦੱਸ ਕੀ ਕਰਾਂ ਮੈਂ।
ਅੱਜ ਜਸ ਕੀ ਬਣਾਉਣਾ ਫਿਰ?
ਗੋਭੀ ਪਈ ਹੈ ਜੀ, ਮੈਂ ਕਿਹਾ ਗੋਭੀ ਬਣਾ ਲਾਂਗੇ।
ਉਹ ਨਹੀਂ ਭਰਜਾਈ, ਗੋਭੀ ਗੋਭੀ ਨਹੀਂ ਖਾਣੀ, ਮੇਰਾ ਬਹੁਤ ਮਨ ਭਰਿਆ ਪਿਆ।
ਉਹ ਗੋਭੀ ਨੂੰ-
ਹੋਰ ਕੀ ਖਾਣਾ ਫਿਰ, ਉਹ ਦੱਸ ਦੋ।
ਚੱਲ ਸਾਗ ਸੂਗ ਬਣਾ ਲਓ, ਅੱਜ ਧੁੱਪ ਵੀ ਵਧੀਆ ਨਿਕਲੀ ਹੋਈ ਆ।
ਹਾਂ, ਸਾਗ ਧਰ ਲੈਣੇ ਭਰਜਾਈ ਅੱਜ।
ਹਾਂ, ਚੱਲ ਐਂ ਕਰ, ਚੱਲ ਫਿਰ ਤੋੜ ਹੀ ਲਿਆਨੇ ਆਪਾਂ, ਟਾਈਮ ਨਾਲ ਧਰ ਲਾਂਗੇ ਹਨਾ।
ਹਾਂ ਹਾਂ।
ਹੋਰ ਚੱਲ ਤੋੜ ਲਿਆਨੇ ਇਧਰੋਂ ਬਾੜੀ ਚੋਂ।
ਰਾਜੀ ਅੱਜ ਫਿਰ ਗੱਡੀ ਭਰਾ ਲੈਂਦਾ।
ਭਾਈ ਅੱਜ ਹੜਤਾਲ ਸੀ ਕਿ ਮੋਦੀ ਆਇਆ ਨਾ ਚੰਡੀਗੜ੍ਹ।
ਉਹ ਫਿਰ ਚਾਰੇ ਗੱਡੀਆਂ ਖੜੀਆਂ ਨੇ ਯਾਰ, ਉਹਨਾਂ ਚਾਰਾਂ ਦਾ ਗੇੜਾ ਦੇ ਪੈ ਜਾਣਾ ਅੱਜ ਆਪਾਂ ਨੂੰ।
ਜਿਹੜਾ ਲੱਗ ਕੇ ਨਾ ਲੇਬਰ ਦਾ ਪਹਿਲੀ ਬੈਠੀ ਆ, ਉਹ ਕਹਿੰਦੇ ਵੀ ਅਸੀਂ ਲੋਨ ਲੋਨ ਤਾਂ ਦਿੰਦੇ ਨਹੀਂ ਹੈਗੇ।
ਚੱਲ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ ਫਿਰ।
ਅੱਜ ਮਾਂ ਚੱਲ।
ਨਾ ਨਾ ਨਾ, ਕੀ ਬਾਤ ਹੈ।
ਹੋਰ ਧੁੱਪ ਤਾਂ ਵਧੀਆ।
ਹੂੰ, ਆਏ ਹਾਏ, ਕਿੰਨਾ ਸੋਹਣਾ ਲੱਗ ਰਿਹਾ ਓਏ ਤੂੰ।
ਨਹੀਂ ਭੈਣੇ, ਉਹ ਉੱਤਰ ਕਿਉਂ ਵੀਰਾ ਕਿਹਨੂੰ ਕਰ ਰਿਹਾ? ਉਹ ਮਿੱਠੀਆਂ ਜਿਹੀਆਂ ਦੇਈ ਜਾਂਦਾ, ਦੇਖੀ।
ਆਏ ਹਾਏ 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 ਹਾਏ,
ਲੈ।
ਜੱਟ ਜੱਟ
ਹੈਂ? ਦੇਖ।
ਉਹਨੂੰ ਤਾਂ ਮੈਂ
ਨਹੀਂ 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 ਦੀਦੀ, ਇਹੋ ਜਿਹੀ ਗੱਲ ਨਹੀਂ, ਤਾਂ ਊਂ ਉਹ ਕਰਦਾ ਹੁਣ।
ਆਏ ਹਾਏ।
ਦੇਖੀਏ ਤੇ ਸਹੀ ਭਲਾ ਜਾ ਕੇ ਕਰਦਾ ਕੀ ਹੈ।
ਆਏ ਹਾਏ, ਇਹਨੇ ਤਾਂ
ਤੇ ਤੈਨੂੰ ਮਾੜੀ ਮੋਟੀ ਸ਼ਰਮ ਹੈਗੀ ਹੈ?
ਉਹ ਕੀ ਹੋ ਗਿਆ ਤੈਨੂੰ?
ਕੀ ਗੰਦੇ ਗੰਦੇ ਇਸ਼ਾਰੇ ਕਰੀ ਜਾਂਦਾ? ਕਿਹਨੂੰ ਕਰੀ ਜਾਂਦਾ ਤੂੰ?
ਉਹ ਕਿਹਨੂੰ ਕਿਤਨੇ ਸਾਰੇ ਮੈਂ
ਉਹਨੂੰ ਭਈਆ ਰਾਣੀ ਨੂੰ ਬੁੱਗੀਆਂ ਕਰੀ ਜਾਂਦਾ ਤੂੰ।
ਮੈਂ ਜੁੱਤੀ ਮਾਰੂ ਮੇਰਾ ਸਾਲੇ ਦੀ ਮੋਟੀ ਜੀ ਦੇ ਦਿਮਾਗ ਤੋਂ ਮੋਟੀ ਹੈਗਾ ਜਿਵੇਂ ਸਰੀਰ ਤੋਂ ਮੋਟੀ ਹੈ।
ਫਾਲਤੂ ਬਕਵਾਸ ਨਾ ਕਰ, ਮੈਂ ਆਪਣੀ ਅੱਖੀਂ ਦੇਖਿਆ।
ਬਕਵਾਸ ਨਾ ਕਰਾ, ਤੇਰਾ ਬਾਪ ਰੀਲ ਬਣਾ ਰਿਹਾ। ਤੂੰ ਤਾਂ ਕੁੜੀਏ ਮਾੜਾ ਮੋਟਾ ਸਮਝਾ ਲੈ ਇਹਨੂੰ।
ਵੀਰੇ, ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਵੀਰਾ ਇਹੋ ਜਿਹਾ ਨਹੀਂ ਹੈਗਾ।
ਭਰਜਾਈ, ਤੂੰ ਮੈਨੂੰ ਆਪ ਕਿਹਾ ਨਾ ਕਿ ਵੀਰਾ ਦੇ ਕਿੰਨੇ ਗੰਦੇ ਗੰਦੇ ਇਸ਼ਾਰੇ ਕਰੀ ਜਾਂਦਾ।
ਲੈ ਫਿਰ ਦੀਦੀ, ਮੈਂ ਐਵੇਂ ਥੋੜੀ ਕਿਹਾ ਸੀ ਵੀ ਵੀਰਾ ਬੁੱਗੀਆਂ ਦੇ ਰਿਹਾ।
ਕਿਉਂ, ਤੂੰ ਆਪ ਹੀ ਤਾਂ ਦੱਸਿਆ ਸੀ ਉਹਦੇ ਵੀਰਾ ਕਿਹਨੂੰ ਲੱਗਾ ਹੋਇਆ ਹੈ।
ਉਹ ਇਹ ਇਹਨੇ ਤਾਂ ਕਹਿਤਾ, ਤੂੰ ਮਾੜਾ ਮੋਟਾ ਆਪਦੇ ਦਿਮਾਗ ਤੋਂ ਸੋਚ ਲੈ। ਹੱਥ ਨਹੀਂ ਜੀ ਮੇਰੇ ਤੇ ਸ਼ੱਕ ਕਰਦੀ ਤੂੰ, ਮਾੜਾ ਮੋਟਾ ਅਕਲ ਲਾ ਲੈ। ਹੱਥ ਨਹੀਂ ਜੀ ਕਿੱਥੋਂ ਪੱਲੇ ਪਈ ਆ, ਜਾ ਪਤਾ ਤੂੰ ਸਾਰੀ ਰੀਲ ਖਰਾਬ ਕਰਤੀ ਸਾਲੇ ਦਾ ਦਿਮਾਗ ਖਾਣੇ।
ਕੀ ਹੈ ਦੀਦੀ, ਮੇਰੇ ਵੀ ਗਾਲਾਂ ਪਵਾ।
ਤੈਨੂੰ ਕੀ ਗਾਲਾਂ ਪਵਾਈਆਂ ਭਰਜਾਈ, ਤੂੰ ਤਾਂ ਮੇਰਾ ਘਰ ਪੱਟਣ ਤੇ ਲੱਗੀ ਪਈ ਹੈ।
ਘਰ ਕੀ ਪੱਟਣਾ, ਮੈਂ ਥੋੜੀ ਕਿਹਾ ਸੀ ਵੀ ਭਾਜੀ ਨੂੰ ਜਾ ਕੇ ਨਾ ਗੁੱਸੇ ਨਾਲ ਬੋਲ ਤੇ।
क्या हुआ भाई?
कुछ नहीं हुआ है, सारा स्यापा तो तेरा किया हुआ है।
मैंने क्या किया है? मैं तो चारा डाल रही थी, मैंने तो कुछ किया भी नहीं। जो सरदार लोगों का भी पता नहीं चलता कब क्या करते हैं, हंसने लग जाते हैं और फिर लड़ने लग जाते हैं। मुझे क्या, मैं चारा डालती हूँ।
ਕਿੰਨੇ ਕੁ ਦਿਨਾਂ ਦਾ ਕੰਮ ਆ ਹੁਣ ਮੰਡੀ ਦਾ ਹੋਰ?
ਬਸ ਦੋ ਚਾਰ ਦਿਨ ਹੀ ਰਹਿ ਗਏ।
ਚਲੋ ਇਹਨੂੰ ਨਿਬੇੜੋ, ਆਪਾਂ ਫਿਰ ਗੱਡੀਆਂ ਰਾਜਸਥਾਨ ਨੂੰ ਭੇਜਣ ਲੱਗੀ ਆ ਯਾਰ। ਲੈ ਆਈਆਂ ਸਾਗ?
ਹਾਂ, ਖਵਾਤਾ ਤੁਹਾਡੀ ਰੰਨ ਨੇ ਸਾਗ ਮੈਨੂੰ, ਜਿਹੜੇ ਮੋਠੇ ਪਵਾਏ ਮੇਰੇ ਸਿਰ 'ਚ ਤੁਹਾਡੇ ਪਰੋਣੇ ਤੋਂ।
ਕੀ ਹੋ ਗਿਆ?
ਜੁੱਤੀਆਂ ਪਵਾਤੀਆਂ ਤੁਹਾਡੇ ਪਰੋਣੇ ਤੋਂ ਮੈਨੂੰ।
ਕਿਉਂ ਜੁੱਤੀਆਂ ਕਿਉਂ ਪਾਤੀ?
ਆਪ ਤਾਂ ਸ਼ੱਕ ਦੇ ਘੇਰੇ ਚ ਰਹਿੰਦੀ, ਚੌਵੀ ਘੰਟੇ ਦਿਮਾਗ 'ਚ ਕੀੜਾ ਭਰਿਆ ਰਹਿੰਦਾ, ਮੇਰੇ ਵੀ ਦਿਮਾਗ 'ਚ ਕੀੜਾ ਭਰਦੀ ਰਹਿੰਦੀ ਹੈ।
ਨਹੀਂ ਜੀ, ਉਹ ਭਾਜੀ ਉੱਥੇ ਖੜੇ ਸੀਗੇ ਉਦਾਂ ਹੀ, ਉਹ ਪਤਾ ਨਹੀਂ ਕੀ ਕਰਦੇ ਸੀ, ਵੀਡੀਓ ਬਣਾਉਂਦੇ ਹੋਣੇ ਆ।
ਹੂੰ
ਇਹ ਉਦਾਂ ਹੀ ਉਹਨਾਂ ਦੇ ਸ਼ੱਕ ਕਰਨ ਲੱਗ ਗਏ, ਕਹਿੰਦੇ ਤੁਸੀਂ ਪਾਰੀਆਂ ਕਰਦੇ ਹੋ।
ਮੈਨੂੰ ਭਰਜਾਈ ਨੇ ਕਿਹਾ ਕਿ ਦੇਖੋ ਕਿਵੇਂ ਗੰਦੇ ਗੰਦੇ ਇਸ਼ਾਰੇ ਕਰੀ ਜਾਂਦਾ।
ਕਿਹਨੂੰ ਇਸ਼ਾਰੇ ਕਰਦਾ ਸੀ?
ਇਸ਼ਾਰੇ ਨਹੀਂ, ਉਹ ਵੀਡੀਓ ਬਣਾਉਂਦੇ ਹੋਣਗੇ ਜੀ। ਮੈਂ ਤਾਂ ਐਂ ਦੇਖਿਆ ਸੀਗਾ, ਮੈਂ ਕਿਹਾ ਦੇਖਿਓ ਕੀ ਕਰਦੇ ਨੇਗੇ ਉਹ। ਇਹ ਕਹਿੰਦੇ ਉਹ ਬੁੱਗੀਆਂ ਦੇਈ ਜਾਂਦੇ ਆ ਪਤਾ ਨਹੀਂ ਕਿਹਨੂੰ।
ਮੈਂ ਕਿਹਨੂੰ ਬੁੱਗੀਆਂ ਦੇਈ ਜਾਂਦਾ ਸੀ ਪ੍ਰਾਹੁਣਾ?
ਇਹ ਵੀ ਸੀਮਾ ਬੈਠੀ ਸੀਗੀ ਉੱਥੇ।
ਉਹ ਮੇਰਾ ਹੀਮਾ ਤਾਂ ਜਾਂ ਚੜਦਾ ਕੋਈ।
ਤੈਨੂੰ ਆਪਣੀ ਸੀਮਾ ਦੀ ਪਈ ਹੈ, ਸਾਰੇ ਚੰਨ ਤੇ ਤੇਰੀ ਸੀਮਾ ਨੇ ਚਾੜੇ ਪਏ ਨੇ।
ਪਰ ਉਹ ਜਿੱਦਾਂ ਦੀ ਸੀਮਾ ਲੈ ਕੇ ਆਇਆ ਉਦੋਂ ਦਾ ਕੋਈ ਨਾ ਕੋਈ ਕਲੇਸ਼ ਘਰ 'ਚ ਖੜਾ ਹੀ ਰਹਿੰਦਾ।
ਵੀਰੇ, ਮੈਂ ਜੇ ਇੱਥੇ ਹੋਰ ਦਿਨ ਰਹੀ ਨਾ, ਮੇਰਾ ਘਰ ਪੱਟਿਆ ਜਾਣਾ ਇੱਥੋਂ, ਮੈਂ ਨਹੀਂ ਰਹਿਣਾ ਇੱਥੇ ਹੁਣ।
ਹਾਲੇ ਹੁਣ ਇੱਥੇ ਹੀ ਬੈਠੀ ਐ, ਖੜੀ ਹੋਇਆ, ਚੱਕ ਬੈਗ ਤੁਰ ਪਿੰਡ ਨੂੰ।
ਉਹ ਨਹੀਂ, ਉਹ ਚੱਲ ਪ੍ਰਾਹੁਣਿਆ ਗਰਮ ਕਿਉਂ ਹੁੰਦਾ, ਆ ਜਾ ਬਹਿ ਜਾ।
ਮਾੜੀ ਮੋਟੀ ਅਕਲ ਤਾਂ ਦੇ ਦੋ ਇਹਨੂੰ।
ਉਹ ਯਾਰ
ਅੱਖਾਂ ਨੇ ਕਿ ਕੌਟੇ ਨੇ ਲੱਗੇ ਹੋਏ ਨੇ ਇਹਨੂੰ, ਇਹ ਨਹੀਂ ਪਤਾ ਵੀ ਬੰਦਾ ਕੀ ਕਰ ਰਿਹਾ ਕੀ ਨਾ।
ਕੀ ਹੋ ਗਿਆ, ਕੀ ਹੋ ਗਿਆ?
ਉਹ ਮੈਂ ਉੱਥੇ ਰੀਲ ਬਣਾਉਂਦਾ ਸੀ, ਕਹਿੰਦੀ ਪਤਾ ਨਹੀਂ ਕਿਹਨੇ ਕਿਹਨੂੰ ਇਸ਼ਾਰੇ ਕਰ ਰਹੇ ਆ।
ਹਾਂ
ਤੈਨੂੰ ਮੈਂ ਇਹੋ ਜਿਹਾ ਲੱਗਦਾ ਫਿਰ ਮੇਰੇ ਨਾਲ ਵਿਆਹ ਕੀ ਅੰਬਲਿਆਂ ਨੂੰ ਕਰਾਇਆ ਸੀ।
ਚੱਲ ਹੁਣ ਤੂੰ ਬਹਿ, ਠੰਡਾ ਹੋ ਜਾ। ਆ।
ਸਾਰੀ ਅੱਗ।
ਫੇ ਤੇਰਾ ਦਿਮਾਗ ਦਾ ਕੰਮ ਕਰਦਾ ਸੀ।
ਚਾਹੀਦੀ ਲਾਈ ਹੋਈ ਹੈ।
ਮੈਂ ਕੀ ਅੱਗ ਲਾਈ ਐ?
ਤੂੰ ਮੈਨੂੰ ਜੋ ਦਿਖੇਗਾ ਸਾਹਮਣੇ, ਮੈਂ ਉਹੀ ਦੇਖੂੰਗੀ ਨਾ, ਮੈਨੂੰ ਕੀ ਪਤਾ ਸੀਗਾ।
ਦੇਖੂਗੀ ਨਾਲੇ ਦਿਖੂ, ਅੱਖਾਂ ਦੇਖਾ ਵੀ ਕਈ ਵਾਰ ਗਲਤ ਹੋ ਜਾਂਦਾ ਹੁੰਦਾ।
ਚੱਲ ਪ੍ਰਾਹੁਣਿਆ ਠੰਡਾ ਹੋ ਜਾ, ਚੱਲ ਤੂੰ ਅੱਜ ਰਹੋ, ਅੱਜ ਭੈਣੇ ਜਾਇਓ ਨਾ। ਆ ਜਾ ਪ੍ਰਾਹੁਣਿਆ, ਪਾਰਟੀ ਪੂਰਟੀ ਕਰਾਂਗੇ ਸ਼ਾਮ ਨੂੰ।
ਉਹ ਕਾਹਦੀ ਪਾਰਟੀ ਕਰੇਗਾ ਯਾਰ, ਸਾਰਾ ਮੂਡ ਖਰਾਬ ਕਰਤਾ ਇਹਨੇ। ਜਾ ਪਾਣੀ ਲੈ ਕੇ ਆ।
ਉਹ ਨਹੀਂ, ਕਈ ਵਾਰ ਭਲੇ ਭੁਲੇਖਾ ਪੈ ਜਾਂਦਾ ਕਈ ਵਾਰ।
ਮਾੜੀ ਮੋਟੀ ਨੂੰ ਸਿਖਾ ਲਿਆ ਕਰੋ ਪੰਜਾਬੀ ਆਪੇ, ਕਾਹਨੂੰ ਕਹਿਣ ਕਲੇਸ਼ ਇਹ।
ਉਹ ਪੰਜਾਬੀ ਕਾਹਨੂੰ ਬੇ, ਤੂੰ ਆਪਦੀ ਵਾਲੀ ਨੂੰ ਚੰਗੀ ਤਰ੍ਹਾਂ ਸਮਝਾ ਲੈ, ਸਾਰਿਆਂ ਦੇ ਘਰ ਜਾੜੂਗੀ ਉਹ।
ਮੈਂ ਤਾਂ ਬਾਹਰ ਰਹਿਣਾ ਰਹਿਣਾ ਤੁਹਾਡੇ ਘਰੇ।
ਓਏ ਉਹਦਾ ਕੀ ਕਸੂਰ ਹੈ ਭਾਈ, ਆਪਦੀ ਸੋਚ ਵੀ ਸਹੀ ਰੱਖ ਲੋ। ਉਹ ਤਾਂ ਆਪਣਾ ਹੁਣ ਕੰਮਕਾਜ ਕਰ ਰਹੀ ਸੀ, ਤੁਸੀਂ ਵੀ ਦੇਖ ਲਿਆ ਕਰੋ ਮਾੜਾ ਮੋਟਾ। ਕਿੰਨੀ ਵਾਰ ਕਿਹਾ ਵੀ ਅੱਖੀਂ ਦੇਖ ਕੇ ਕਈ ਚੀਜ਼ਾਂ ਗਲਤ ਹੋ ਜਾਂਦੀਆਂ ਹੁੰਦੀਆਂ ਨੇ।
ਆਹੋ ਇਹ ਤਾਂ ਗੱਲ ਹੈਗੀ ਆ, ਪਹਿਲਾਂ ਮੇਰੇ ਤੇ ਇਹ ਸ਼ੱਕ ਕਰੀ ਜਾਂਦੀ ਹੁੰਦੀ ਸੀ।
ਪਹਿਲਾਂ ਤੂੰ ਇਹਨੂੰ ਕਹੀ ਗਈ ਐ ਵੀ ਇਹ ਇਸ਼ਾਰੇ ਕਰਦਾ ਗਲਤ, ਇਹ ਕਹਿੰਦਾ ਕੁਛ ਉਹਨੂੰ।
ਬਸ ਉਹੀ ਗਲਤ ਫਹਿਮੀ ਚ ਅੱਗੇ ਤੋਂ ਉਹਨੂੰ ਮਾੜਾ ਮੋਟਾ ਆਪ।
ਹੁਣ ਉਹ ਤਾਂ ਹੌਲੀ ਹੌਲੀ ਸਮਝੂਗੀ ਹਰੇਕ ਚੀਜ਼ਾਂ ਨੂੰ, ਪਰ ਤੁਸੀਂ ਤਾਂ ਸਮਝਦਾਰ ਹੋ। ਇਹਨੂੰ ਪੰਦਰਾਂ ਸਾਲ ਹੋ ਗਏ ਮੇਰੇ ਨਾਲ ਵਿਆਹੀ ਨੂੰ, ਇਹਨੂੰ ਹਜੇ ਤੱਕ ਅਕਲ ਨਹੀਂ ਆਈ ਹੈਗੀ।
ਉਹਨਾਂ ਦਾ ਉਹ ਦੁੱਖ ਦੀ ਆ ਬਸ ਆਈ ਵੀ ਕਿਉਂ ਆ ਗਈ।
ਉਹ ਨਹੀਂ ਦੁੱਖਣ ਵਾਲੀ ਨਹੀਂ, ਚੱਲ ਤੂੰ ਵੀ ਇਹ ਕੋਸ਼ਿਸ਼ ਕਰ ਲਿਆ ਕਰ, ਉਹਨੂੰ ਪੰਜਾਬੀ ਪੰਜਾਬੀ ਸਿਖਾ ਦਿਆ ਕਰ ਮਾੜੀ ਮੋਟੀ, ਉਹ ਸਮਝਣ ਲੱਗ ਜਾਵੇ।
ਬਾਈ ਰੋਤ ਆ ਕੇ ਮੈਂ ਦਿਮਾਗ ਲਾਉਣਾ।
ਉਹ ਤੇਰੀ ਨਹੀਂ ਗੱਲ ਕਰਦਾ ਮੈਂ, ਇਹਦੀ ਗੱਲ ਕਰਦਾ ਵੀ ਤੂੰ ਵੀ ਚੱਲ ਮਾੜਾ ਮੋਟਾ ਰੋਟੀ ਪਾਣੀ ਉਹਨੂੰ ਸਿਖਾ ਲਾ ਆਪਣੀ।
ਕਿਆ ਦੇਖ ਲੈ ਹੁਣ ਉੱਥੇ ਕਿੱਥੇ ਫਰਿੱਜ 'ਚ ਬੈਠ ਗਈ ਜਾ ਕੇ, ਪਾਣੀ ਮੰਗਾਇਆ ਜੇ ਤੂੰ। ਪੱਲੇ ਪਾਤੀ ਮੇਰੇ ਮੋਟੇ ਦਿਮਾਗ ਦੀ ਸੋਨੇ।
ਉਹ ਨਹੀਂ ਨਹੀਂ ਪ੍ਰਾਹੁਣਿਆ, ਇਹ ਤਾਂ ਆਈ ਹੁਣ ਅੱਜ ਤੱਕ ਦਾ ਕੋਈ ਕੁੜੀ ਦਾ ਲਾਂਭਾ ਆਇਆ ਨਹੀਂ ਹੈਗਾ ਸਾਨੂੰ।
ਹਾਂ ਲਾਂਭਾ ਨਹੀਂ ਆਇਆ ਯਾਰ। ਉਹ ਤੂੰ ਗੱਡੀ ਲੈ ਕੇ ਨਹੀਂ ਗਿਆ ਓਏ?
ਉਹ ਅੱਜ ਹੜਤਾਲ ਸੀਗੀ, ਅੱਜ ਮੋਦੀ ਆਇਆ ਹੋਇਆ।
ਨੇ ਬੜਾ ਪਰੇਸ਼ਾਨ ਕੀਤਾ। ਪਹਿਲਾਂ ਊਂ ਕਿਸਾਨ ਨੇ ਲਾ ਰੱਖੇ ਤੇ ਖੂੰਜੇ ਸਾਰੇ, ਹੁਣ ਜਦ ਆ ਜਾਂਦਾ ਸਾਰੇ ਹਾਈਵੇ ਬੰਦ, ਸਾਰੇ ਟ੍ਰੈਫਿਕ ਬੰਦ, ਰੋਜ਼ਗਾਰ ਮਾਰ ਕੇ ਰੱਖਦਾ ਹੁੰਦਾ।
ਹੂੰ
ਉਹ ਸੈਲਰਾਂ ਸੈਲਰਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ।
ਆਹ ਉਹ ਤਾਂ ਹੈਗਾ ਹੀ ਆ।
ਉਹ ਬਸ ਸਰੀ ਪਈ ਇਹਦਾ ਵੀ।
ਚਲੋ
ਹਲੋ ਪਾਣੀ।
ਚੱਲ।
ਉਹ ਨਾਲੇ ਤੂੰ ਬੈਠਾ ਇੱਥੇ, ਮਾੜਾ ਮੋਟਾ ਕੱਖ ਕੰਡਾ ਆਪ ਕਰ ਲਿਆ ਕਰੋ। ਉਹ ਕੁੜੀ ਲੱਗੀ ਪਈ ਆ ਕਰਨ, ਮੰਨਿਆ ਵੀ ਚਾਹੇ ਨਹੀਂ ਆਪਣੇ ਜਾਤ ਧਰਮ ਦੀ, ਪਰ ਹੁਣ ਘਰ ਹੈਗੀ ਤਾਂ ਨੂੰਹ ਇਸੇ ਘਰ ਦੀ ਉਹ ਹੈ।
ਉਹ ਨਹੀਂ ਕੋਈ ਗੱਲ ਨਹੀਂ, ਉਹ ਤਾਂ
ਉਹ ਨੌਕਰਾਣੀ ਵਾਂਗੂ ਥੋੜੀ ਰੱਖੇ, ਵਿਹਲੇ ਹੀ ਬਹਿਣਾ ਜਾਂ ਘਰੇ ਆਪ ਨਹੀਂ ਕਰ ਸਕਦਾ।
ਇਹ ਕਹਿੰਦਾ ਮੈਂ ਨਹਾਉਣਾ ਨੂਣਾ ਸੀ।
ਮੈਂ ਤਾਂ ਭਾਈ ਫੋਨ ਆਇਆ ਸੀ ਜੀ, ਆ ਕੇ ਨਹਾ ਨੂੰ ਬੈਠੇ ਮੈਂ ਤਾਂ।
ਫਿਰ ਬਾਅਦ ਚ ਨਹਾਣਾ ਦਾ ਉਹਦੇ ਨਾਲ ਹੱਥ ਕਰਾ ਦਿਆ ਕਰ ਮਾੜਾ ਮੋਟਾ, ਤਾਂ ਹੀ ਇਸ ਘਰ ਦੇ ਵਿੱਚ ਹੜੂਗੀ ਉਹ ਮਾੜੀ ਮੋਟੀ।
ਚੱਲ ਕਹਿੰਦੀ ਮੈਂ ਪਾਣੀ ਆਪ ਹੀ। ਮੈਂ ਠੀਕ ਹੈ, ਕੰਮੇ ਕਰਨਾ ਕਰ।
ਉਹ ਕੰਮ ਤਾਂ ਕਰਨਾ, ਫੇਰ ਵੀ ਬੰਦੇ ਦਾ ਦਿਲ ਲੱਗਾ ਰਹਿੰਦਾ ਘਰ-ਬਾਰ ਛੱਡ ਕੇ ਹੀ ਅਗਲੀ। ਉਹ ਚੱਲ ਆ ਇੱਧਰ ਚੱਲ ਗਈ ਮਾੜਾ ਜਿਹਾ।
ਚਲੋ
ਉਹ ਬਈ ਆਇਆ, ਮੈਂ ਤਾਂ ਆਰਾਮ ਕਰਦਾ ਹੈ।
ਖੜ ਜਾ ਪ੍ਰਾਹੁਣੇ ਯਾਰ, ਆਹ ਤਾਂ ਲੱਤੇ ਸੌਂਗੀ।
ਉਹ ਤੇਰੀ ਤਾਂ ਲੱਤ ਸੌਂ ਆ ਜਿੱਦੇ ਦੀ ਤੁਹਾਡੀ ਭੈਣ ਪਈ ਆ, ਮੇਰੀ ਤਾਂ ਕਿਸਮਤ ਹੀ ਸੌਂ ਗਈ ਦੀ। ਆ ਜਾ।
ਕੋਈ ਨਾ ਭੈਣੇ, ਕਾਹਨੂੰ ਗੁੱਸੇ ਹੁੰਨੀ ਹੈਗੀ, ਤੈਨੂੰ ਪਤਾ ਹੀ ਹੁੰਦਾ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ। ਤੇਰੇ ਭਰਾ ਥੋੜਾ ਕੁਛ ਕਰਦੇ ਆ ਮੇਰੇ ਨਾਲ, ਕੁਛ ਨੀ ਹੁੰਦਾ, ਮਾਰ ਗੁੱਸੇ ਨੂੰ।
ਤਾਂ ਪਹਿਲਾਂ ਤਿਆਰ ਹੋ ਗਈ।
ਆਹੋ ਜਾਣ ਨੂੰ ਤਿਆਰ ਹੋਵੇ ਕਿਵੇਂ ਨਾ, ਸਿਆਪਾ ਹੋਰੇ ਛੇੜ ਲਿਆ, ਸੋਚਿਆ ਸੀ ਵੀ ਸਾਗ ਬਣਾ ਲਾਂਗੇ, ਆ ਨਵਾਂ ਹੋਰੇ ਪੰਗਾ ਛੇੜ ਲਿਆ। ਇਹਦੋਂ ਤਾਂ ਨਾ ਜਾਂਦੇ ਤਾਂ ਹੀ ਚੰਗਾ ਸੀ।
ਚਲੋ ਜਾਓ, ਬਣਾ ਲਓ ਕੁਛ।
ਆਹੋ, ਬਣਾ ਲਓ ਕੁਛ, ਹੁਣ ਤਾਂ ਬਣਾਉਣਾ ਹੀ ਹੈਗਾ। ਚੱਲ ਭੈਣੇ, ਛੱਡ ਗੁੱਸੇ ਨੂੰ, ਇਹ ਤਾਂ ਤੈਨੂੰ ਪਤਾ ਹੀ ਆ। ਉਦੋਂ ਦੇਖ ਲੈ, ਜਦ ਮੈਂ ਬੋਲਦੀ ਹੁੰਦੀ ਤੇਰੇ ਭਰਾਵਾਂ ਨਾਲ, ਉਦੋਂ ਤੂੰ ਕਿਵੇਂ ਕਰਦੀ ਹੁੰਦੀ ਸੀ। ਹੁਣ ਆਪਦੇ ਵਾਰੀ ਤੂੰ ਮਾੜੇ ਜਿਹੇ ਨਾਲ ਮੂੰਹ ਬਣਾ ਲਿਆ।
ਭਰਜਾਈ, ਤੇਰੀ ਗੱਲ ਕੁਝ ਹੋਰ ਹੈ। ਮੇਰਾ ਕੀ ਕਸੂਰ ਸੀ ਇਹਦੇ ਚ? ਮੈਂ ਤਾਂ ਜੋ ਦੇਖਿਆ, ਤੁਸੀਂ ਮੈਨੂੰ ਜੋ ਦਿਖਾਇਆ, ਮੈਂ ਤਾਂ ਹੀ ਬੋਲੀ ਨਾ।
ਨੀ ਕਸੂਰ ਮ- ਆਹੋ, ਦਿਖਾਇਆ। ਫਿਰ ਮੈਂ ਥੋੜੀ ਕਿਹਾ ਸੀ ਵੀ ਜਾ ਕੇ ਭਾਜੀ ਨੂੰ ਐਡੀ ਵੱਡੀ ਗੱਲ ਕਹਿ ਦੇ, ਮਾੜਾ ਜਿਹਾ ਦੇਖ ਕੇ ਬੋਲਣਾ ਸੀ ਤੂੰ ਵੀ।
ਚਲੋ ਛੱਡੋ, ਹੁਣ ਚਾਹ ਚੂਹ ਬਣਾ ਲਓ।
ਆਹੋ ਬੇ, ਆਪਦੇ ਵਾਲੀ ਨੂੰ ਕਹਿ ਦੇ ਚਾਹ ਨੂੰ, ਚਾਹ ਬਣਾ ਦੇ ਇਹਨੂੰ ਵਿਹਲੇ ਨੂੰ ਇੱਥੇ।
ਗੱਲ ਤਾਂ ਹੈਗੀ ਆ, ਤਾਂ ਹੀ ਤੁਹਾਡੇ ਘਰ ਚ ਲੜਾਈ ਰਹਿੰਦੀ ਆ।
ਆਹੋ, ਲੜਾਈ ਰਹਿੰਦੀ ਹੈ, ਲੜਾਈ ਤਾਂ ਤੁਸੀਂ ਪਵਾ ਰੱਖੀ ਹੈਗੀ। ਜੇ ਚੱਜ ਦੀ ਲਿਆਉਂਦਾ ਕਾਹਨੂੰ ਆ ਸਿਆਪੇ ਛਿੜਦੇ। ਲਿਆ ਕੇ ਬਿਠਾਤੀ ਆ।
ਤਾਂ ਤੂੰ ਹੀ ਬਣਾ ਚਾਹ ਹੁਣ।
मेरे से नहीं बनती चाय, आप खुद बना लो। अब और कोई काम तो करते नहीं, अभी तो मैं चारा डाल के आई हूँ।
ਵਾਹ ਭਰਜਾਈ ਵਾਹ!
ਹੂੰ।
ਵੀਰੇ, ਤੂੰ ਪੰਜਾਬੀ ਸਿਖਾਈ ਹੈ ਕਿ ਐਡੀ ਲੰਬੀ ਜ਼ਬਾਨ ਚਲਾਣੀ ਸਿਖਾਈ ਹੈ ਇਹਨੂੰ?
दीदी, मैंने आपको तो कुछ नहीं बोला, मैं तो इनको बोल रही हूँ, सारा दिन बेले रहते हैं, कोई काम नहीं करते हैं।
ਮੈਂ ਕਹਿੰਦਾ ਸਿਆ ਭਾਈ।
ਆਪ ਤੇ ਜਿਵੇਂ ਸਾਰਾ ਦਿਨ ਬੜੇ ਪੱਥਰ ਤੋੜਦੀ ਹੈ।
ਹਾਂ, ਨਹੀਂ ਇਹਨੂੰ ਵੀ ਹੁਣੇ ਪਤਾ ਲੱਗੂ। ਪੀ ਲੈ ਚਾਹ ਹੁਣ, ਆਪਦੀ ਵਿਆਹ ਕੇ ਲਿਆਈ ਸੀ ਆਪਦੀ ਪਸੰਦ ਦੀ।
ਉਹ ਜਾ ਕੇ ਦੇਣਾ ਖਬਰ, ਤੁਸੀਂ ਕੁਝ ਕਹਿਤਾ ਹੋਵੇ। ਮੈਂ ਤਾਂ ਮੇਰੀ ਲਾਡੋ ਕੁਛ ਕੁਛ ਨਹੀਂ ਹੈਗੀ ਉਹ।
ਆਹੋ, ਅਸੀਂ ਤਾਂ ਆਹੋ, ਕਾਹਨੂੰ ਰੁੱਸਦੀ ਐ, ਹਜੇ ਲੱਗੂ ਪਤਾ ਜਦੋਂ ਤੇਰੇ ਵੀ ਬਰੋਬਰ ਜੁੱਤੀ ਚੱਕੀ ਉਹਨੇ, ਬੋਲਣ ਤਾਂ ਲੱਗ ਹੀ ਗਈ। ਦਿਖਦੀ ਐ ਭੈਣੇ ਕਿਵੇਂ ਬੋਲਦੀ ਐ, ਦੇਖ ਲੈ।
ਸਾਰੀ ਅੱਗ ਤੇ ਇਸਦੀ ਲਾਈ ਹੋਈ ਹੈ ਘਰ ਦੇ ਅੰਦਰ।
ਹਾਂ, ਵਧੀਆ ਸੀ, ਕੱਲੀ ਰਹਿੰਦੀ ਸੀ, ਕੋਈ ਹੈ ਹੈ ਨਹੀਂ ਕਿਸੇ ਦੀ ਖੈ ਖੈ ਨਹੀਂ, ਆ ਲਿਆ ਕੇ ਬਿਠਾਤੀ ਇੱਥੇ, ਕੰਮ ਕਰਦੀ ਐ ਸਾਰਾ। ਦੇਖ ਲੈ, ਮੇਰੇ ਤਾਂ ਸਾਰਾ ਕਰੀ ਕਤਰਿਆ ਖੂਹ ਚ ਪਾ ਦਿੰਦੀ ਐ।
ਭਰਜਾਈ, ਮੈਂ ਤੇ ਐਤਕੀ ਆ ਗਈ, ਮੈਂ ਤਾਂ ਅੱਗੇ ਤੋਂ ਆਂਦੀ ਨਹੀਂ ਇੱਥੇ, ਮੈਂ ਤਾਂ ਵੜਦੀ ਵੀ ਨਹੀਂ ਇੱਥੇ।
ਮੈਂ ਪਾਣੀ ਲੈ ਕੇ ਆ।
लेके आती हूँ।
ਹੂੰ ਹੂੰ ਤੇ ਉਹਨਾਂ ਨੂੰ
ਰਾਜੀ, ਉਹ ਰਾਜੀ, ਆ ਕੀ ਕਰਦਾ? ਇਹਨੂੰ ਘੱਟ ਖਾ ਲਿਆ ਕਰ, ਫਿਰ ਦਾਖਲ ਕਰਾਉਣਾ ਪਵੇਗਾ।
ਉਹ
ਤਾਂ ਤੈਨੂੰ ਦਾਖਲ ਕਰਾ ਦਿੰਦੀ ਆ, ਇਹਨੂੰ ਛੱਡ ਦੇ ਯਾਰ।
ਉਹ ਪੈਸੇ ਨਾਲ ਦਵਾਈ।
ये सर।
सरदार जी, इतना क्यों खाते हो? मर जाओगे अगर इतना खाओ।
ਹੁੰਦਾ ਤੂੰ ਚਮਚਾ ਖਾ ਕੇ ਦੇਖੋ, ਢਿੱਡ ਦੀ ਫਿਰੇਂਗੀ। ਮੈਂ ਤਾਂ ਘਰੀ ਚਾਹ ਲਿਆ ਕਰਾਂ ਬਣਾ ਕੇ, ਇੱਕ ਕੱਟ ਇੱਕ ਠੋਕ ਕੇ ਕਰਾਂ। ਇਹ ਦੇਖੀ ਕਿੰਨਾ ਨਜ਼ਾਰੇ ਆਉਂਦੇ ਨੇ।
लीजिए सरदार जी, चाय। क्या हुआ सरदार जी?
ਸਰਦਾਰ ਗੱਲ ਸੁਣੇ
क्या सुन?
ਤੇ ਆ ਗਈ।
पी पी लेती हूँ चाय। क्या बोल रही?
ਨਜ਼ਾਰੇ ਆ ਗਿਆ, ਅੱਜ ਆ ਗਈ।
क्या आ गई थी सरदार जी?
ਭੈਣ, ਬਸ ਤੂੰ ਚਾਹ ਲਿਆ, ਢਿੱਡ ਖਾਲੀ ਖਾਲੀ ਜਿਹਾ ਹੋ ਗਿਆ, ਬੜਾ ਨਜ਼ਾਰਾ ਆ ਗਿਆ।
चाय तो बहुत।
ਉਹ ਹੋਰ ਲਿਆ ਘੈਂਟ ਜੀ ਬਣਾ ਕੇ, ਤਾਂ ਨਜ਼ਾਰੇ ਹੀ ਆ ਗਏ।
ਬਸ ਵਧੀਆ ਯਾਰ, ਅੱਜ ਥੋੜੀ ਠੰਡ ਸੀ ਹਨਾ,
ਹਾਂ, ਪਹਿਲਾਂ ਹੁਣ ਧੁੱਪ ਬਹੁਤ ਸੀ।
ਨਿਕਲੀ ਤਾਂ ਹੈਗੀ, ਧੁੱਪ ਵੀ ਬਹੁਤ ਕੜੀ ਹੈ ਯਾਰ, ਪਤਾ ਨੀ ਹਨਾ ਕੜੀ ਪਈ ਹੋਈ। ਇੱਕ ਆਹ ਕੁਤੀੜ ਖਾਨਾ ਕਿੱਥੇ ਬੰਨ ਰੱਖਿਆ ਯਾਰ, ਸਾਰਾ ਦਿਨ ਚੂੰ ਚੂੰ ਲਾ ਰੱਖਿਆ।
ਇਹ ਇਹ ਰਾਜੀ ਨੇ ਲਿਆ ਕੇ ਬੰਨਿਆ ਹੋਇਆ।
ਉਹ ਚੱਜ ਦਾ ਰੱਖ ਲੋ ਜੇ ਰੱਖਣਾ,
ਆ ਕੀ
ਇਹਦੇ ਵਾਲਾ ਨੂੰ ਤਾਂ ਆਪਣੇ ਵਾਲਾ ਵਧੀਆ ਇੰਨਾ।
ਮੈਂ ਕੀ ਕਹਿੰਦੀ ਸੀਗੀ, ਆਪਾਂ ਹੁਣ ਸ਼ਾਮੀ ਚੱਲੀਏ ਘਰ, ਨਹੀਂ ਤਾਂ ਕੱਲ ਫੇਰ ਬੇਬੇ
ਹਾਂ ਨਾ ਦੇਖ ਲੈ ਹੁਣ, ਕਿਉਂ ਪੇਕੇ ਦੇ ਘਰੇ ਜੀ ਨਹੀਂ ਲੱਗਦਾ, ਹੁਣ ਬੇਬੇ ਦੀ ਯਾਦ ਆ ਰਹੀ ਹੈ।
ਜੀ ਤੇ ਲੱਗਦਾ ਪਿੱਛੇ ਬੇਬੇ ਵੀ ਕੱਲੀ ਹੈ।
ਹਾਂ
ਅੱਜ ਪਾ- ਪ੍ਰਾਹੁਣੇ ਨੂੰ ਪਾਰਟੀ ਕਰਦੇ ਆ।
ਹਾਂ, ਸਾਲੇ ਹਾਰ ਦੀ
ਬਿਨਾਂ ਬਿਨਾਂ ਪਾਰਟੀ ਕੀਤੇ ਹੀ ਹੈ, ਐਡੇ ਤਪੇ ਰਹਿੰਦੇ ਨੇ ਤੇ ਪਾਰਟੀ ਕਰਨ ਤੋਂ ਬਾਅਦ ਪਤਾ ਨੀ ਕੀ ਇਹਨਾਂ ਦਾ ਹਾਲ ਹੋਣਾ।
ਹਾਂ, ਮਸਾਂ ਤਾਂ ਤੁਸੀਂ ਆਏ ਹੋ ਤੇ ਤੂੰ ਅੱਜ ਤੱਕ
ਉਹ ਬਹਾਨੇ ਨਾਲ ਸਾਲੇ ਹਾਰ ਲਿਆਇਆ ਤੀ ਤਾਂ ਰਹਿ ਗਏ, ਨਹੀਂ ਕਿੱਥੇ ਰਹਿ ਜਾਂਦਾ ਸੀ ਤੂੰ।
ਠੀਕ ਆ ਤੁਸੀਂ ਵੀ। ਮੈਂ ਮੇਰਾ ਤਾਂ ਮਗਰ ਕੰਮ ਖਰਾਬ ਹੁੰਦਾ, ਭੈਣਾਂ ਨੂੰ ਉੱਤੇ ਪਿਆਰ ਹੋਇਆ ਹੋਇਆ ਸਹੁਰਿਆਂ ਦੇ ਘਰ ਨਾਲ।
ਉਹ ਫਿਰ ਤੈਨੂੰ ਤਾਂ ਪਤਾ ਹੀ ਹੈ, ਸਾਰਾ ਜ਼ਿੰਮੇਵਾਰੀਆਂ ਮੇਰੇ ਤੇ ਹੀ ਨੇ ਜਦ ਦਾ ਬਾਪੂ ਗਿਆ। ਹੁਣ ਬੇਬੇ ਵੀ ਢਿੱਲੀ ਜੀ ਰਹਿੰਦੀ ਹੈ। ਆ ਤਾਂ ਹੁਣ ਮਾਸੀ ਬੁਲਾਈ ਤੀ ਬੇਬੇ ਕੋਲ ਉੱਥੇ, ਇੱਧਰ ਹੁਣ ਫੋਨ ਕੀਤਾ ਦੀ ਮਾਂ ਚਲ ਅਸੀਂ ਉੱਥੇ ਜਾ ਕੇ ਆਉਂਦੇ ਆ। ਆਇਆ ਤੀ ਫੋਨ ਉਹਨਾਂ ਦਾ ਵੀ, ਹੁਣ ਦੋ ਦਿਨ ਹੋ ਕੇ ਗਿਆ ਨੂੰ। ਦੇਖਦਾ ਅੱਜ
ਚੱਲ ਕੋਈ ਨਾ, ਸਵੇਰੇ ਵਗ ਜਾਓ ਅੱਜ ਸ਼ਾਮ ਨੂੰ।
ਉਹ, ਅੱਜ ਮੈਂ ਮਸਾਂ ਤਿਆਰ ਹੋਇਆ, ਮੈਂ ਕਹਿੰਦਾ ਜਾਣ ਦੇ ਯਾਰ, ਫੇਰ ਆਵਾਂ ਕਦੇ।
ਨਹੀਂ, ਕੱਲ੍ਹ ਨੂੰ ਜਾ, ਸਵੇਰੇ ਵਗ ਜਾਓ।
ਹੂੰ
ਚੱਲ ਵੀਰੇ, ਆਪਾਂ ਕੁਛ ਕੀਤਾ ਤੇ ਹੈ ਨਹੀਂ, ਨਵੀਂ ਜਿਵੇਂ ਵੀਰਾ ਲੈ ਕੇ ਆਇਆ ਤੇ ਉਹ ਵੀ ਕੀ ਸੋਚਦੀ ਹੋਊਗੀ, ਤੇ ਆਪਾਂ ਸ਼ਾਮੀ ਥੋੜਾ ਜਿਹਾ ਕਰਦੇ ਆਂ, ਹਨਾ।
ਹਾਂ ਚਲੋ।
ਓਡੀ ਕਿਹੜਾ ਕਹਿੰਦਾ ਸਾਲੀ ਬੈਠੀ ਆ ਕੋਈ ਇੱਥੇ।
ਤੁਸੀਂ ਹਟਦੇ ਨਹੀਂ।
ਉਹ ਮੈਂ ਤਾਂ ਵੈਸੇ ਹੀ ਮਖੌਲ ਕਰਦਾ, ਚੱਲ ਦੇਖ ਲਓ, ਕਰ ਲਿਓ ਜਿਵੇਂ ਹੋਊਗਾ।
ਨਾਲੇ ਵੀਰੇ, ਹਾਂ, ਜਦੋਂ ਦੀ ਆਈ ਹੈ ਨਾਲੇ।
ਉਹ ਕੀ ਹੋ ਗਿਆ, ਬੜੀ ਕੁੱਕਾਂ ਜਿਹੀਆਂ ਮਾਰ ਰਹੀ ਹੈ ਕੁੜੀ।
ਹਾਂ, ਪਤਾ ਨਹੀਂ, ਦੇਖਦੇ ਆ ਕੀ ਹੋ ਗਿਆ।
ਹੈਂ, ਸੁੱਖ ਵੀ ਹੋਵੇ।
ਹਾਂ,
ਜਲਦੀ ਆਏ ਜੀ, ਉੱਥੇ ਏਡਾ ਮੋਟਾ ਸੱਪ, ਜਲਦੀ।
ਉਹ ਚੱਲ ਆਜੋ ਆਜੋ, ਕਰਾ ਭੱਜ ਲਓ।
ਚਲੋ ਆ ਜਾਓ, ਦੇਖਿਓ।
ਦੇਖੀ ਕਿੱਥੇ ਆ ਗਿਆ। ਉਹ ਖੜ ਜਾਓ, ਪਹਿਲਾਂ ਇਹਨੂੰ ਤਾਂ ਖੜੀ ਕਰਾ ਦੋ, ਗਰਗੀ ਸੱਪ। ਉਹ ਮੇਤੋਂ ਕੱਲੋਂ ਤੇ ਨਹੀਂ ਉੱਠਣੀ, ਉਹ ਚਕਾ ਦੋ।
ਉਹ ਜੇ ਭੈਣੇ ਕਿੱਥੋਂ ਇਹਦਾ।
ਤੂੰ ਦੱਸ ਅੰਬ ਲੈਣ ਭੱਜਿਆ, ਭੱਜ ਲੈ ਭੱਜ ਲੈ ਕਿਤੇ। ਆ ਜਾ ਜਾ, ਮਾਰੀਏ ਕਿਹੜਾ ਮਾਰੀਏ। ਸਤਿ ਸ਼੍ਰੀ ਅਕਾਲ ਜੀ। ਇਹ ਆ ਸਾਡੀ team Desi hood film channel ਦੀ। ਅਸੀਂ ਦਿਨ ਰਾਤ ਮਿਹਨਤ ਕਰਕੇ ਨਵੇਂ ਤੋਂ ਨਵੇਂ ਵਧੀਆ ਪ੍ਰੋਜੈਕਟ ਬਣਾ ਰਹੇ ਹਾਂ, ਇਸ ਚੈਨਲ ਦੇ ਉੱਤੇ ਪਾ ਰਹੇ ਹਾਂ, ਹਰ ਵੀਰਵਾਰ ਸਵੇਰੇ ਨੌ ਵਜੇ ਤੇ ਹਰ ਐਤਵਾਰ ਸਵੇਰੇ ਨੌ ਵਜੇ। ਤੁਹਾਡਾ ਪਿਆਰ ਸਤਿਕਾਰ ਸਾਨੂੰ ਬਹੁਤ ਲੋੜ ਹੈ ਤੁਹਾਡੇ ਸਪੋਰਟ ਦੀ। ਸਾਡੀਆਂ ਫਿਲਮਾਂ ਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ, ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਹਾਡੇ ਆਸਰੇ ਹੀ ਅਸੀਂ ਜੋ ਕੁਛ ਵੀ ਕਰ ਰਹੇ ਹਾਂ, ਇਹ ਸਿਰਫ ਤੁਹਾਡੇ ਕਰਕੇ ਹੀ ਹੈ। ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਪ੍ਰੋਜੈਕਟ ਬਣਾਈਏ, ਇੱਕ ਪਰਿਵਾਰ ਦੇ ਵਿੱਚ ਬੈਠ ਕੇ ਦੇਖੇ ਜਾਣ। ਕਈ ਪ੍ਰੋਜੈਕਟ ਦੇ ਵਿੱਚ ਡਬਲ ਮੀਨਿੰਗ ਹੁੰਦੀ ਹੈ, ਉਹਦਾ ਸਾਨੂੰ ਗਲਤ ਗਾਈਡ ਕਰਨਾ ਕੋਈ ਸਾਡੇ ਵੱਲੋਂ ਮਕਸਦ ਨਹੀਂ ਹੈਗਾ, ਉਹ ਸਿਰਫ ਇੱਕ ਤੁਹਾਡੇ ਮਨੋਰੰਜਨ ਵਾਸਤੇ ਹੈ। ਫਿਰ ਵੀ ਜੇ ਤੁਹਾਨੂੰ ਕਿਤੇ ਵੀ ਸਾਡੇ ਕੰਮ ਦੇ ਵਿੱਚ ਕਮੀ ਲੱਗਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਇੱਕ ਦੇਸੀ ਹੁੱਡ ਫੈਮਿਲੀ ਤੋਂ, ਦੇਸੀ ਹੁੱਡ ਫਿਲਮ ਫੈਮਿਲੀ ਦੇ ਸਾਰੇ ਇੱਕ ਮੈਂਬਰਸ ਹੈਗੇ ਹਾਂ। ਦਿਨ ਰਾਤ ਅਸੀਂ ਮਿਹਨਤ ਕਰਦੇ ਹਾਂ ਸਿਰਫ ਤੁਹਾਡੇ ਲਈ, ਇੱਕ ਮੈਸੇਜ ਦਿੰਦੇ ਹਾਂ ਜੋ ਸਮਾਜ ਦੇ ਵਿੱਚ ਹਰ ਪਿਕਚਰ ਦੇ ਵਿੱਚ, ਜੋ ਦੇਸੀ ਹੁੱਡ ਫਿਲਮ ਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਹੈ ਹਰ ਪਿਕਚਰ ਦੇ ਅੰਦਰ। ਤੇ ਐਤਕੀ ਵੀ ਜੋ ਪਿਕਚਰ ਸਾਡੀ ਬਣ ਰਹੀ ਹੈ jatt leh aaea up wali, ਇਹਦੇ 'ਚ ਵੀ ਤੁਹਾਨੂੰ ਬਹੁਤ ਅੱਛਾ ਇੱਕ ਮੈਸੇਜ ਮਿਲੇਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਿਕਚਰ ਬਹੁਤ ਅੱਛੀ ਲੱਗੇਗੀ ਤੇ ਤੁਹਾਡੇ ਪਿਆਰ ਔਰ ਸਾਥ ਦੀ, ਸਪੋਰਟ ਦੀ ਬਹੁਤ ਲੋੜ ਹੈ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਲਾਈਕ ਕਰੋ।
ਇਹ ਜਿਹੜੀ ਅਸੀਂ ਫਿਲਮ ਬਣਾ ਰਹੇ ਹਾਂ, ਇਹ ਕੋਈ ਕਿਸੇ ਦੀ ਜਾਤ ਪਾਤ ਤੇ ਨਹੀਂ ਹੈਗੀ, ਇਹ ਸਿਰਫ ਇੱਕ ਮੈਸੇਜ ਦੇਣ ਵਾਸਤੇ ਹੈ। ਤੁਸੀਂ ਅੱਗੇ ਜਾ ਕੇ ਦੇਖੋਗੇ ਐਂਡ ਦੇ ਵਿੱਚ ਇਹਦੇ ਵਿੱਚ ਕਿੰਨਾ ਸੋਹਣਾ ਮੈਸੇਜ ਦਿੱਤਾ ਗਿਆ। ਬਾਕੀ ਜ਼ਰੂਰ ਕਰਿਆ ਕਰੋ ਲਾਇਕ, ਕਮੈਂਟ, ਸ਼ੇਅਰ, ਤੇ ਸਾਡੀ ਜਲਦੀ ਫਿਰ ਨਵੀਂ ਫਿਲਮਾਂ ਵੀ ਆ ਰਹੀਆਂ ਨੇ, ਉਹਨਾਂ ਨੂੰ ਵੀ ਦੇਖਣਾ ਤੇ ਦੱਸਣਾ ਜ਼ਰੂਰ ਵੀ ਸਾਡੇ ਕਿਵੇਂ ਲੱਗੀ ਤੁਹਾਨੂੰ jatt leh aaea ਯੂਪੀ ਵਾਲੀ।
ਯੂਪੀ ਵਾਲੀ।